ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਪਰਵਾਜ਼, ਮੈਂ ਹਾਜ਼ਰ ਹਾਂ ਯੂਨੀਵਰਸਲ ਬ੍ਰਹਿਮੰਡ ਦੀ ਊਰਜਾ ਦੇ ਨਾਲ, ਬ੍ਰਹਿਮੰਡ ਊਰਜਾ ਦੇ ਨਾਲ ਸੰਬੰਧਿਤ ਗੱਲ ਕਰਨ ਲਈ। ਜੇ ਜ਼ਿੰਦਗੀ ਲਗਾਤਾਰ ਦੁੱਖ ਦਰਦ ਹਾਰੀ ਹੋਈ ਤੇ ਔਕੜਾਂ ਦੇ ਨਾਲ ਗੁਜ਼ਰ ਰਹੀ ਹੈ, ਤਾਂ ਹੁਣ ਤੁਸੀਂ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਹੋ ਆਪਣੀ ਹੀ ਊਰਜਾ ਨੂੰ ਬ੍ਰਹਿਮੰਡ ਦੀ ਊਰਜਾ ਦੇ ਨਾਲ ਮੈਚ ਕਰਕੇ। ਤੁਹਾਨੂੰ ਲੋੜ ਹੈ ਸਿਰਫ ਆਪਣੀ ਸੋਚ ਬਦਲਣ ਦੀ ਤੇ ਹਿੰਮਤ ਕਰਨ ਦੀ। ਜਿਸ ਪਲ ਤੋਂ, ਜਿਸ ਛਿਣ ਤੋਂ ਤੁਸੀਂ ਆਪਣੀ ਸੋਚ ਬਦਲ ਲਓਗੇ ਕਿ ਮੈਂ ਆਪਣੀ ਜ਼ਿੰਦਗੀ ਬਦਲਣ ਲਈ ਤਿਆਰ ਹਾਂ, ਮੈਂ ਆਪਣੀ ਜ਼ਿੰਦਗੀ ਬਦਲਣਾ ਚਾਹੁੰਦਾ ਹਾਂ, ਉਸੇ ਪਲ ਤੋਂ ਬ੍ਰਹਿਮੰਡ ਊਰਜਾ, ਯੂਨੀਵਰਸਲ ਐਨਰਜੀ ਤੁਹਾਡੇ ਲਈ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਇਹ ਤੁਹਾਡੀ ਪੋਜ਼ੀਟਿਵ ਸੋਚ ਹੁੰਦੀ ਹੈ ਤੇ ਤੁਹਾਡੀ ਇਸ ਨਾਲ vibration ਹਾਈ ਹੋ ਜਾਂਦੀ ਹੈ, vibration ਅਪ ਹੁੰਦੀ ਹੈ, ਤੁਸੀਂ ਐਨਰਜੀ ਦੇ ਵਿੱਚ ਆ ਜਾਂਦੇ ਹੋ, ਤੁਸੀਂ ਇੱਕ ਜਨੂੰਨ ਦੇ ਵਿੱਚ ਆ ਜਾਂਦੇ ਹੋ। ਬੇਸ਼ੱਕ ਇਸ ਵਿੱਚ ਤੁਹਾਨੂੰ ਥੋੜ੍ਹੀ ਜਿਹੀ ਆਪਣੇ ਉੱਤੇ ਕੰਮ ਕਰਨ ਦੀ ਲੋੜ ਹੋਏਗੀ। ਤੁਸੀਂ ਪੋਜ਼ੀਟਿਵ ਸੋਚਣਾ ਹੈ ਹਰ ਪਲ, ਹਰ ਹਾਲਾਤ ਦੇ ਵਿੱਚ। ਜਿਸ ਨੂੰ ਵੀ ਤੁਸੀਂ ਬਦਲਣਾ ਚਾਹੁੰਦੇ ਹੋ, ਉਸ ਦੇ ਲਈ ਪੋਜ਼ੀਟਿਵ ਸੋਚਣਾ ਹੈ, ਸਕਾਰਾਤਮਕ ਸੋਚਣਾ ਹੈ ਅਤੇ ਇਹੀ ਕੋਸ਼ਿਸ਼ ਕਰਨੀ ਹੈ ਕਿ ਨੈਗੇਟਿਵ ਸੋਚ, ਨਕਾਰਾਤਮਕ ਸੋਚ ਤੋਂ ਤੁਸੀਂ ਦੂਰ ਰਹੋ। ਅਤੇ ਯੂਨੀਵਰਸਲ ਐਨਰਜੀ ਉਸ ਵੇਲੇ ਕੰਮ ਜਲਦੀ ਜ਼ਿਆਦਾ ਕਰਦੀ ਹੈ ਜਦੋਂ ਅਸੀਂ ਸਾਫ਼ ਮਨ ਨਾਲ ਉਸ ਨਾਲ ਜੁੜਦੇ ਹਾਂ, ਕਿਉਂਕਿ ਯੂਨੀਵਰਸਲ ਐਨਰਜੀ ਹੀ ਪਰਮਾਤਮਾ ਦੀ ਐਨਰਜੀ ਹੈ। ਜਦੋਂ ਸਾਡੀ ਨੀਅਤ ਸਾਫ਼ ਹੋਏਗੀ, ਸਾਡੇ ਕਰਮ ਚੰਗੇ ਹੋਣਗੇ, ਤਾਂ ਉਸ ਦਾ ਨਤੀਜਾ ਬਹੁਤ ਵਧੀਆ ਤੇ ਜਲਦ ਹੋਏਗਾ। ਤਾਂ ਜੇ ਤੁਸੀਂ ਆਪਣੀ ਜ਼ਿੰਦਗੀ ਬਦਲਣ ਲਈ ਤਿਆਰ ਹੋ, ਤਾਂ ਆਪਣੀ ਸੋਚ ਨੂੰ ਇਸੇ ਪਲ ਬਦਲ ਲਓ ਤੇ ਪੋਜ਼ੀਟਿਵ ਸੋਚਣਾ ਸ਼ੁਰੂ ਕਰ ਦਿਓ। ਕਿਸੇ ਵੀ ਨਕਾਰਾਤਮਕ ਕੰਮ ਲਈ ਤੁਸੀਂ ਨਹੀਂ ਸੋਚਣਾ। ਜੋ ਵੀ ਸੋਚਣਾ ਹੈ, ਜ਼ਿੰਦਗੀ 'ਚ ਬਦਲਾਵ ਕਰਨ ਲਈ ਅਤੇ ਦੂਜਿਆਂ ਨੂੰ ਬਦਲਾਵ ਦੇਣ ਲਈ ਸੋਚਣਾ ਹੈ। ਜਿੰਨਾ ਤੁਸੀਂ ਆਪਣਾ ਭਲਾ ਚਾਹੋਗੇ, ਦੂਜਿਆਂ ਦਾ ਭਲਾ ਚਾਹੋਗੇ, ਉਨੀ ਜਲਦੀ ਤੁਸੀਂ ਯੂਨੀਵਰਸਲ ਐਨਰਜੀ ਦੇ ਨਾਲ ਜੁੜ ਸਕੋਗੇ।
ਔਰ ਆਪਣੀ ਊਰਜਾ ਨੂੰ ਹਮੇਸ਼ਾ ਹਾਈ ਰੱਖਣਾ, ਖੁਸ਼ੀ 'ਚ ਰਹਿਣਾ ਸਭ ਤੋਂ ਵਧੀਆ ਤਰੀਕਾ ਹੈ। ਇਸ ਦੇ ਵਿੱਚ ਕੋਈ ਦੂਜੀ ਰਾਏ ਨਹੀਂ ਹੈ। ਅੱਜ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਲੋਕ ਇਸ 'ਤੇ ਕੰਮ ਕਰ ਰਹੇ ਹਨ, ਆਪਣੇ ਆਪ 'ਤੇ ਕੰਮ ਕਰ ਰਹੇ ਹਨ ਅਤੇ ਆਪਣੀ ਜ਼ਿੰਦਗੀ ਨੂੰ ਬਦਲ ਰਹੇ ਹਨ।